The Daily India News.
ਆਪਾਂ ਅੱਜ ਪਰਸਨੈਲਿਟੀ ਨਾਲ ਗੱਲ ਕਰਾਂਗੇ ਸੰਧੂ ਸਾਹਿਬ ਨਾਲ, ਡਾਕਟਰ ਸੰਧੂ। ਅਹ ਡਾਕਟਰ ਸਾਹਿਬ, ਅੱਜ ਤੁਸੀਂ ਜਾਣਦੇ ਹੋ ਕਿ ਆਪਾਂ ਚ ਸਾਰੀ ਸੰਗਤ ਵੀ ਜਾਣਦੀ ਆ ਚੰਗੀ ਤਰ੍ਹਾਂ ਇੱਕ ਗੱਲ ਨੂੰ ਕਿ ਅੱਜ ਖੁਰਾਕਾਂ ਦਾ ਜਾਂ ਸ਼ੈਂਪੂਆਂ ਦਾ ਜੋ ਕੈਮੀਕਲ ਇਲਾਜ ਚੱਲ ਪਿਆ, ਉਹਦੇ ਨਾਲ ਲੋਕਾਂ ਤੋਂ ਕਿਸੇ ਦੀ ਗੰਜ ਪੈ ਗਈ, ਕਿਸੇ ਦੇ ਵਾਲ ਝੜ ਗਏ, ਤੇ ਤੁਸੀਂ ਹੇਅਰ ਟਰਾਂਸਪਲਾਂਟ ਕਰਦੇ ਹੋ। ਇਸ ਸੰਬੰਧੀ ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡਾ ਕਲੀਨਿਕ ਕਿੱਥੇ ਆ ਜਾਂ ਤੁਹਾਡਾ ਹਸਪੀਟਲ ਕਿੱਥੇ ਆ?
ਸਾਡਾ ਕਲੀਨਿਕ ਹੈ ਜੀ, ਇੱਕ ਤਾਂ ਮੇਰਾ ਇੱਥੇ ਠ- ਪਿੰਡ ਠੱਠੇ 'ਚ ਕਲੀਨਿਕ ਆ।
ਅੱਛਾ ਜੀ।
ਇੱਥੇ ਮੈਂ ਓਪੀਡੀ ਕਰਦਾ, ਪੇਸ਼ੈਂਟਸ ਜਿਹੜੇ ਹੁੰਦੇ ਆ। ਜਿਹੜੀ ਸਰਜਰੀਆਂ ਨੇ, ਉਹ ਸਾਡਾ ਕਲੀਨਿਕ ਅੰਮ੍ਰਿਤਸਰ ਰਾਮ ਤੀਰਥ ਰੋਡ ਤੇ ਪਾਲ ਐਵਨਿਊ ਆ।
ਅੱਛਾ ਜੀ। ਅੱਛਾ ਜੀ।
ਉੱਥੇ ਸਾਡਾ ਕਲੀਨਿਕ ਆ। ਉੱਥੇ ਸਾਡਾ ਥੀਏਟਰ ਬਣਿਆ
ਤੇ ਅੜੇ ਹੁੰਦੀ ਜੀ ਸਰਜਰੀ ਵਾਲਾਂ ਦੀ ਹੀ ਕਰੀ ਫੇਸਬੁੱਕ ਤੇ ਵੇਖਿਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਕਿ ਕਿਵੇਂ ਵਾਲ ਝੜਦੇ ਆ ਤੇ ਮੁੜ ਕੇ ਉਹ ਕਿਵੇਂ ਤੁਹਾਡੇ ਕੋਲ ਆਉਂਦੇ, ਕੀ ਕਰਦੇ ਹੋ ਤੁਸੀਂ?
ਜੀ। ਸੋ ਸਭ ਤੋਂ ਪਹਿਲਾਂ ਸਾਡਾ ਖਾਣ ਪੀਣ ਆ।
ਅੱਛਾ ਜੀ।
ਦੂਸਰਾ ਜਿਹੜਾ ਅਸੀਂ ਗਰਮ ਪਾਣੀ ਯੂਜ਼ ਕਰਦੇ ਹਾਂ।
ਵਾਲ ਨਹਾਉਣ ਵਾਸਤੇ?
ਬਿਲਕੁਲ ਜੀ।
ਅੱਛਾ।
ਸਿਰ ਅਸੀਂ ਜਦੋਂ ਗਰਮ ਪਾਣੀ ਨਾਲ ਧੋਂਦੇ ਹਾਂ, ਉਹਦੇ ਨਾਲ ਡਰਾਈਨੈਸ ਆਉਂਦੀ ਆ।
ਅੱਛਾ ਜੀ।
ਜਦੋਂ ਅਸੀਂ ਡਰਾਈਨੈਸ ਦਾ ਇਲਾਜ ਨਹੀਂ ਕਰਦੇ, ਜਿਹਨੂੰ ਅਸੀਂ ਡੈਂਡਰਫ ਕਹਿ ਦਿੰਦੇ ਹਾਂ, ਉਹਦੇ ਨਾਲ ਵੀ ਸਿਕਰੀ, ਉਹਦੇ ਨਾਲ ਵੀ ਵਾਲ ਝੜਨ ਲੱਗ ਪੈਂਦੇ ਸਾਡੇ।
ਉਹ ਸਿੱਕਰੀ ਵਗੈਰਾ। ਅੱਛਾ ਜੀ। ਤੇ ਕਈ ਤੇ ਸਰ ਉੱਤੋਂ ਪਰ ਮਤਲਬ ਤੇਲ ਤੂਲ ਵੀ ਨਹੀਂ ਲਾਉਂਦੇ, ਵਾਲ ਵੀ ਸੁੱਕੇ ਰੱਖਦੇ, ਇਹ ਵੀ ਕਾਰਨ ਹੋ ਸਕਦਾ?
ਬਿਲਕੁਲ ਜੀ, ਬਿਲਕੁਲ।
ਅੱਛਾ ਜੀ।
ਸਾਨੂੰ ਤੇਲ ਜਿਹੜਾ ਨਾ, ਜੇ ਤੁਸੀਂ ਵੈਸੇ ਨਹੀਂ ਲਾਉਣਾ, ਤੁਸੀਂ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਚੰਗੀ ਤਰ੍ਹਾਂ ਤੇਲ ਲਾਓ।
ਅੱਛਾ ਜੀ। ਅੱਛਾ ਜੀ। ਸਰ੍ਹੋਂ ਦਾ ਜਾਂ ਔਲਿਆਂ ਦਾ ਕੋਈ ਕੋਈ ਅੱਛਾ ਜੀ।
ਕੋਈ ਵੀ ਲਗਾ ਸਕਦੇ ਕੋਈ ਵੀ ਲਗਾ ਸਕਦੇ ਹੋ। ਨਾਰੀਅਲ ਦਾ ਤੇਲ ਲਾ ਲਓ, ਉਹ ਜ਼ਿਆਦਾ ਬੈਟਰ ਹੈ।
ਅੱਛਾ ਜੀ, ਨਾਰੀਅਲ ਦਾ?
ਬਿਲਕੁਲ ਜੀ, ਉਹ ਜ਼ਿਆਦਾ ਬੈਟਰ ਰਹਿੰਦਾ ਕਿਉਂਕਿ ਉਹ ਕੈਮੀਕਲ ਫਰੀ ਆ।
ਅੱਛਾ ਜੀ।
ਬਾਕੀ ਸਾਰਿਆਂ 'ਚ ਹੀ ਕੈਮੀਕਲ ਆ ਰਹੇ ਨੇ, ਕੋਈ ਵੀ ਪਿਓਰ ਨਹੀਂ ਮਿਲ ਰਿਹਾ।
ਅੱਛਾ ਜੀ। ਠੀਕ ਹੈ ਜੀ।
ਦੂਸਰਾ ਮੇਨ ਇਹਦਾ ਕਾਰਨ ਆ ਐਨ ਆਰ ਆਈਸ 'ਚ ਆ ਰਿਹਾ ਜ਼ਿਆਦਾ। ਉਹ ਇਸ ਲਈ ਆ ਕਿਉਂਕਿ ਇੱਕ ਤਾਂ ਉਹ ਗਰਮ ਪਾਣੀ ਬਹੁਤ ਯੂਜ਼ ਕਰਦੇ ਨੇ ਉੱਥੇ।
ਅੱਛਾ ਜੀ। ਅੱਛਾ ਜੀ।
ਦੂਸਰਾ ਉੱਥੇ ਜਿਹੜਾ ਪਾਣੀ ਉਹ 'ਚ ਕਲੋਰੀਨ ਬਹੁਤ ਜ਼ਿਆਦਾ।
ਇੱਕ ਮਿੰਟ। ਸੋ ਫਿਰ ਜਦੋਂ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਆ, ਫਿਰ ਉਹਦਾ ਤੁਸੀਂ ਉਹਨੂੰ ਕਿਵੇਂ ਟਰੀਟ ਕਰਦੇ ਹੋ, ਕਿਵੇਂ ਸਮਝਾਉਂਦੇ ਹੋ?
ਹਾਂਜੀ।
ਜਿਹੜਾ ਤੁਸੀਂ ਫਿਰ ਟਰਾਂਸਪਲਾਂਟ ਕਰਦੇ ਹੋ, ਇਹਦਾ ਪ੍ਰੋਸੀਜਰ ਕਿੰਨੇ ਚਿਰ ਦਾ ਤੇ ਕਿਵੇਂ ਸ਼ੁਰੂ ਹੁੰਦਾ?
ਟਰਾਂਸਪਲਾਂਟ 'ਚ ਦੇਖੋ, ਜਿ- ਜਿਹੜਾ ਦਾ ਇੱਕ ਵਾਰ ਚਲੇ ਗਏ ਆ, ਉਹ ਦੁਬਾਰਾ ਤਾਂ ਆਉਣੇ ਨਹੀਂ। ਇਹਦਾ ਜਿਹੜਾ ਪਰਮਾਨੈਂਟ ਸੋਲਿਊਸ਼ਨ ਹੈ, ਉਹ ਟਰਾਂਸਪਲਾਂਟ ਹੀ ਆ।
ਅੱਛਾ ਜੀ। ਅੱਛਾ ਜੀ।
ਉਹਦੇ ਵਿੱਚ ਅਸੀਂ ਪੇਸ਼ੈਂਟ ਦਾ ਏਰੀਆ ਦੇਖਦੇ ਹਾਂ ਕਿ ਉਹਦਾ ਏਰੀਆ ਕਿੰਨਾ ਹੈ।
ਅੱਛਾ ਜੀ। ਅੱਛਾ ਜੀ।
ਉਸ ਦੇ ਅਕੋਰਡਿੰਗ ਹੀ ਉਹਦਾ ਪੈਕੇਜ ਬਣਦਾ ਹੈ।
ਪੈਕੇਜ ਵਗੈਰਾ ਬਣਦਾ ਉਹਦਾ। ਤੇ ਸਰ ਜੇ ਮਤਲਬ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਤਕਰੀਬਨ ਤਕਰੀਬਨ ਥੋੜ੍ਹਾ ਬਹੁਤ ਥੋੜ੍ਹਾ ਬਹੁਤਾ ਦੱਸ ਛੱਡੋ ਸਾਡੇ ਦਰਸ਼ਕਾਂ ਨੂੰ ਕਿਤੇ ਕਿ ਬੰਦਾ ਚਲੋ ਇੰਨੇ ਇਕੱਠੇ ਕੁੱਠੇ ਕਰ ਲੈਂਦਾ।
ਇਹ ਕਈ ਤੀਹ ਪੈਂਤੀ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਹੈ, ਕਰੀਬ ਪੈਂਤੀ ਹਜ਼ਾਰ ਤੋਂ।
ਅੱਛਾ ਜੀ। ਤੇ ਮੁੱਕਦਾ ਕਿੱਥੇ ਕੁ ਜਾ ਕੇ ਹੈ ਜੇ ਸਾਰੇ ਹੀ ਨਹੀਂ ਹੈਗੇ ਤੇ?
ਮੁੱਕ ਦਾ ਦੇਖੋ, ਜੇ ਤਾਂ ਬਿਲਕੁਲ ਹੀ ਹੈ ਨਹੀਂ ਗੇ, ਉਹਦਾ ਰਿਜ਼ਲਟ ਵੀ ਓਨਾ ਕੁ ਆਏਗਾ।
ਹਾਂਜੀ। ਅੱਛਾ ਜੀ।
ਕਿਉਂਕਿ ਦੇਖੋ, ਅਸੀਂ ਇਹ ਤਾਂ ਹੈ ਨਹੀਂ ਕਿ ਮੈਜਿਕ ਤਾਂ ਹੈ ਨਹੀਂ ਕਿ ਛੜੀ ਘੁਮਾਈ ਦਾ ਠੀਕ ਹੋ ਗਿਆ।
ਹਾਂਜੀ। ਨਹੀਂ ਨਹੀਂ, ਉਹ ਮੈਂ ਪੁੱਛਣਾ ਕਿ ਕਿੰਨੇ ਚਿਰ ਦਾ ਪ੍ਰੋਸੀਜਰ ਹੈ ਜਦੋਂ ਤੁਸੀਂ ਸ਼ੁਰੂ ਕਰਦੇ ਹੋ, ਜਦੋਂ ਟਰਾਂਸਪੋਰਟ ਤੱਕ ਪਹੁੰਚਦੇ ਹੋ, ਕਿੰਨੇ ਟਾ ਕਿੰਨਾ ਟਾਈਮ ਪੀਰੀਅਡ ਇਸ ਤੋਂ ਲੱਗਦਾ? ਜਦੋਂ ਮੰਨ ਲਓ ਕੋਈ ਅੱਜ ਤੁਹਾਡੇ ਕੋਲ ਪੇਸ਼ੈਂਟ ਆ ਗਿਆ, ਤੁਸੀਂ ਕਿਹਾ ਵੀ ਤੁਹਾਡੇ ਟਰਾਂਸਪਲਾਂਟ ਹੋਣੇ ਆ, ਤਾਂ ਟਰਾਂਸਪੋਰਟ ਪਲਾਂਟ ਜਦੋਂ ਤੁਸੀਂ ਕਰਨਾ ਆ, ਉਹ ਉਹ ਕਿੰਨੇ ਚਿਰ ਦਾ ਸਮਾਂ ਹੁੰਦਾ ਉਹ?
ਬਿਲਕੁਲ ਜੀ।
ਉਹ ਮਿਨੀਮਮ ਤਿੰਨ ਤੋਂ ਤਿੰਨ ਘੰਟੇ ਤਾਂ ਲੱਗਦੇ ਹੀ ਆ ਉਹਨੂੰ।
ਅੱਛਾ, ਇੱਕ ਉੱਧਰ ਹੀ ਹੋ ਜਾਂਦਾ ਸ਼ੁਰੂ?
ਇੱਕ ਦਿਨ ਹੀ।
ਅੱਛਾ, ਮੈਂ ਵੀ ਪਹਿਲੋਂ ਕਰੇ ਕੋਈ ਦਵਾਈਆਂ ਦਵਾਈਆਂ ਦਿੰਦੇ ਹੋ ਜਾਂ?
ਨਹੀਂ ਨਹੀਂ, ਕੁਛ ਨਹੀਂ।
ਅੱਛਾ, ਸਿੱਧਾ ਪੇਸ਼ੈਂਟ ਪਹੁੰਚਿਆ।
ਪੇਸ਼ੈਂਟ ਆਉਂਦਾ ਸਾਡੇ ਕੋਲ, ਅਸੀਂ ਉਹਦਾ ਏਰੀਆ ਦੇਖਦੇ ਹਾਂ।
ਖਰਚਾ ਦੱਸਦੇ ਹਾਂ।
ਖਰਚਾ ਦੱਸ ਦਈਦਾ।
ਅੱਛਾ।
ਜੇ ਉਹ ਇੰਟਰਸਟਡ ਆ, ਉਹਨੂੰ ਆਪ ਕੁਛ ਬਲੱਡ ਟੈਸਟ ਹੁੰਦੇ ਨੇ।
ਅੱਛਾ ਜੀ।
ਜਿਹਦੇ ਵਿੱਚ ਕਿ ਉਹਦੀ ਫਿਟਨੈਸ ਦੇਖਣੀ ਹੁੰਦੀ ਸੀ।
ਤੇ ਜਦੋਂ ਫੇਸਬੁੱਕ ਤੇ ਦਿਖਾਉਣ ਦੇ ਹੁੰਦੇ ਆ, ਉਹ ਮਾਰਕ ਜਿਹਾ ਬਣਾਉਂਦੇ ਆ ਸਿਰ ਦੇ ਉੱਪਰ ਤੇ ਇਦਾਂ ਇਦਾਂ, ਇਹਦਾ ਦਾ ਕੀ ਹੈ ਵਾ? ਉਹ ਕੀ ਕਹਾਣੀ ਆ?
ਉਹ ਹੁੰਦਾ ਹੈ ਕਿ ਅਸੀਂ ਉਹਨੂੰ ਇੱਕ ਜਿੱਦਾਂ ਕਿ ਆਪਾਂ ਕੋਈ ਵੀ ਘਰ ਬਣਾਉਂਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਇੱਕ ਨਕਸ਼ਾ ਬਣਾਉਂਦੇ ਹਾਂ।
ਅੱਛਾ ਜੀ।
ਉਸੇ ਤਰ੍ਹਾਂ ਅਸੀਂ ਉੱਥੇ ਡਰਾਇੰਗ ਕਰ ਦਿੰਦੇ ਹਾਂ ਕਿ ਪਾਰਟੀਕੂਲਰ ਏਰੀਆ ਕਿ ਜਿੱਥੇ ਇੱਕ ਏਰੀਆ 'ਚ ਆਪਾਂ ਲਾਉਣੇ ਨੇ, ਉਹਦੀ ਹੇਅਰ ਲਾਈਨ ਕਿਸ ਤਰ੍ਹਾਂ ਦੀ ਬਣਾਉਣੀ ਆ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਤੇ ਜਿਹੜੇ ਉਹ ਟੈਸਟ ਵਗੈਰਾ ਨਾ, ਉਹ ਕੁਛ ਜ਼ਿਆਦਾ ਤਾਂ ਨਹੀਂ ਹੁੰਦੇ, ਥੋੜ੍ਹੇ ਨੋਰਮਲੀ?
ਕਿਹੜਾ ਕਿਹੜਾ ਏਰੀਆ ਮੇਨ। ਨੋਰਮਲੀ ਹੁੰਦੇ। ਉਹਦੇ ਵਿੱਚ ਜਿੱਦਾਂ ਕਿ ਉਹਦਾ ਆਪਾਂ ਦੇਖਣਾ ਹੁੰਦਾ ਕਿ ਐਚ ਬੀ ਕਿੰਨੀ ਆ, ਕਿਉਂਕਿ ਥੋੜ੍ਹਾ ਬਹੁਤ ਬਲੱਡ ਲੋਸ ਹੁੰਦਾ ਹੈ।
ਅੱਛਾ ਜੀ। ਅੱਛਾ ਜੀ।
ਕਰੀਬ ਇੱਕ ਗ੍ਰਾਮ ਦੇ ਕਰੀਬ, ਜਿੱਦਾਂ ਕਿਸੇ ਦੀ ਗਿਆਰਾਂ ਵਾ ਤਾਂ ਉਹਦੀ ਦਸ ਕੁ ਰਹਿ ਜਾਏਗੀ।
ਖੂਨ ਨਿਕਲਦਾ ਹੈ ਸਿਰ ਚੋਂ?
ਬਿਲਕੁਲ ਜੀ। ਹਾਂਜੀ।
ਅੱਛਾ।
ਦੇਖੋ, ਜਦੋਂ ਆਪਾਂ ਪ੍ਰੋਸੀਜਰ ਕਰਨਾ ਆ।
ਤੇ ਫਿਰ ਤੁਸੀਂ ਉਹ ਬਕਾਇਦਾ ਫਿਰ ਇੰਜੈਕਸ਼ਨ ਲਾ ਕੇ ਬਾਅਦ ਸਿਰ ਸਵਾਉਂਦੇ ਵੀ ਹੋਵੋਗੇ ਉਹ ਜਗ੍ਹਾ?
ਬਿਲਕੁਲ ਜੀ, ਉਹਦੇ ਵਿੱਚ ਆਪਾਂ ਲੋਕਲ ਐਨਸਥੀਸੀਆ ਦਾ ਯੂਜ਼ ਕਰਦੇ ਹਾਂ, ਜਿਹਦੇ ਨਾਲ ਕਿ ਏਰੀਆ ਸੁੰਨ ਕਰਨਾ ਉਹਦੇ ਨਾਲ।
ਅੱਛਾ ਜੀ। ਉਹਨਾਂ ਠੀਕ ਹੈ ਜੀ।
ਉਸ ਤੋਂ ਬਾਅਦ ਕੋਈ ਪੇਨ ਨਹੀਂ ਗੀ, ਬਟ ਇੰਜੈਕਸ਼ਨ ਦੀ ਬਲੱਡ ਨਿਕਲੇਗਾ।
ਤੇ ਬਲੱਡ ਨਿਕਲਦਾ, ਬਲੱਡ ਨਿਕਲਦਾ ਟਰਾਂਸਪਲਾਂਟ? ਠੀਕ, ਮਤਲਬ ਉਹ ਤੁਸੀਂ ਦੱਸਿਆ ਨਾ, ਅੱਜ ਤੱਕ ਅੱਜ ਤੱਕ ਇਹਨੇ ਕਿਸੇ ਨੇ ਨਹੀਂ ਦੱਸੀ ਗੱਲ, ਉਹ ਤਾਂ ਕਹਿੰਦੇ ਜੀ ਬਸ ਲੱਗ ਗਿਆ, ਲੱਗ ਗਿਆ।
ਨਹੀਂ ਜੀ, ਬਿਲਕੁਲ ਜੀ, ਬਲੱਡ ਨਿਕਲੇਗਾ, ਕਿਉਂਕਿ ਕੋਈ ਵੀ ਇੱਕ ਮਾਮੂਲੀ ਜਿਹੀ ਨੀਡਲ ਸਾਡੇ ਵੱਜਦੀ ਆ ਤਾਂ ਬਲੱਡ ਨਿਕਲਦਾ ਹੈ।
ਠੀਕ ਹੈ। ਜੀ। ਅੱਛਾ, ਤੇ ਸਰ ਫਿਰ ਇਹ ਕਿੰਨੇ ਚਿਰ ਕ- ਮੰਨ ਲਓ ਜੇ ਸਾਰੇ ਸਿਰ ਦੇ ਵਾਲ ਹੈ ਨਹੀਂ ਆ, ਤੇ ਕਿੰਨੇ ਚਿਰ ਦਾ ਪ੍ਰੋਸੀਜਰ ਹੁੰਦਾ, ਕਿੰਨੇ ਘੰਟੇ ਦਾ ਲੱਗਦੇ ਟਰਾਂਸਪਲਾਂਟ ਤੇ?
ਦੇਖੋ, ਜਿੰਨਾ ਦਾ ਤੇ ਬਹੁਤ ਜ਼ਿਆਦਾ ਹੁੰਦਾ ਆ, ਉਹਦੇ ਦੋ ਦਿਨ ਵੀ ਲੱਗਦੇ ਆ।
ਜੀ। ਦੋ?
ਦੋ ਦਿਨ।
ਦੋ ਦਿਨ ਪੇਸ਼ੈਂਟ ਤੁਹਾਡੇ ਕੋਲ ਰਹੂਗਾ ਉੱਥੇ?
ਨਹੀਂ, ਉਹਦੇ ਵਿੱਚ ਪੰਜ ਤੋਂ ਛੇ ਘੰਟੇ ਦਾ ਪ੍ਰੋਸੀਜਰ ਹੁੰਦਾ ਹੈ, ਕਿਉਂਕਿ ਇੱਕ ਇਹਦੀ ਵੀ ਇੱਕ ਲਿਮਿਟ ਹੁੰਦੀ ਆ ਵੀ ਅਸੀਂ ਉਸ ਗ੍ਰਾਫਟ ਨੂੰ ਟਾਈਮ ਨਾਲ ਹੀ ਲਗਾਉਣਾ ਹੀ ਹੁੰਦਾ।
ਹੈਂ। ਅੱਛਾ। ਅੱਛਾ ਜੀ। ਅੱਛਾ।
ਦੂਸਰੀ ਗੱਲ ਪੇਸ਼ੈਂਟ ਦੇ ਐਨਸੀਜ਼ੀਆ ਦੀ ਗੱਲ ਹੁੰਦੀ ਆ। ਥਰਟੀ ਐਮ ਐਲ ਅਸੀਂ ਐਨਸੀਜ਼ੀਆ ਦੇਣਾ ਆ, ਉਹ ਤੋਂ ਵੱਧ ਨਹੀਂ ਅਸੀਂ ਦੇ ਸਕਦੇ, ਕਿਉਂਕਿ ਪੇਸ਼ੈਂਟ ਵਾਸਤੇ ਹਾਰਮਫੁਲ ਵੀ ਹੋ ਸਕਦਾ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਇਸ ਕਰਕੇ ਜੇ ਜ਼ਿਆਦਾ ਪ੍ਰੋਸੀਜਰ ਹੈ।
ਤੇ ਜਾਂ ਜੋ ਵੀ ਵਾਲ ਲੱਗ ਜਾਂਦੇ, ਮੁੜ ਕੇ ਉਹਨਾਂ ਦੀ ਗਰੋਥ ਹੁੰਦੀ ਹੈ, ਜਿੱਦਾਂ ਨੈਚੁਰਲ ਵਾਲਾਂ ਦੀ ਗਰੋਥ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ।
ਉਹ ਗਰੋਥ ਹੋਊਗੀ ਉਹਨਾਂ ਦੀ?
ਬਿਲਕੁਲ ਹੋਏਗੀ।
ਅੱਛਾ।
ਅਸੀਂ ਜਿਹੜੇ ਵਾਲ ਲਾਉਣੇ ਆ, ਉਹ ਅਸੀਂ ਜਿਹੜੀ ਨੈਚੁਰਲ ਜਿਹੜਾ ਨੈਚੁਰਲ ਇੱਕ ਹੇਅਰ ਡਾਇਰੈਕਸ਼ਨ ਹੁੰਦੀ ਹੈ ਨਾ, ਅਸੀਂ ਉਸੇ ਨੂੰ ਫੋਲੋ ਕਰਨਾ, ਜਿਹਦੇ ਨਾਲ ਕਿ ਉਹ ਬਾਅਦ 'ਚ ਜਿਸ ਤਰ੍ਹਾਂ ਦੀ ਤੁਸੀਂ ਹੇਅਰ ਸਟਾਈਲ ਰੱਖਣਾ, ਜਿੰਨੇ ਤੁਸੀਂ ਲੰਬੇ ਰੱਖਣੇ ਆ, ਡਜ਼ not matter.
ਜੀ। ਹਾਂਜੀ। ਓਕੇ ਜੀ। ਅੱਛਾ। ਤੇ ਜਦੋਂ ਤੁਸੀਂ ਟਰਾਂਸਪਲਾਂਟ ਕਰਨੇ, ਉਦੋਂ ਕੋਈ ਲੈਂਥ ਵਗੈਰਾ ਤਾਂ ਹੁੰਦਾ ਇਹ ਕੰਡੀਸ਼ਨ?
ਬਿਲਕੁਲ ਜੀ, ਉਹ ਅਸੀਂ ਬਿਲਕੁਲ ਟ੍ਰਿਮ ਕਰਨੇ ਹੁੰਦੇ ਆ।
ਛੋਟੇ?
ਬਿਲਕੁਲ ਛੋਟੇ ਕਰਦੇ ਆ।
ਕਿੰਨੇ ਕੁ ਇੰਚੀ, ਅੱਧਾ ਇੰਚੀ?
ਉਹ ਕਰਨੇ ਹੁੰਦੇ ਆ ਜ਼ੀਰੋ ਪੁਆਇੰਟ ਫੋਰ ਦੇ ਕਰੀਬ ਆਪਾਂ ਟ੍ਰਿਮਰ ਕਰਨਾ ਹੁੰਦਾ, ਜਿੱਦਾਂ ਕਿ ਅਸੀਂ ਕਹਿ ਲਈਏ ਜ਼ੀਰੋ ਨੰਬਰ ਨਹੀਂ ਲਾਉਣਾ, ਜ਼ੀਰੋ ਪੁਆਇੰਟ ਫੋਰ ਐਮ ਐਮ ਆਪਾਂ ਟ੍ਰਿਮ ਕਰ ਦੇਣਾ ਬਿਲਕੁਲ।
ਮਿਲੀਮੀਟਰ ਅੱਛਾ ਜੀ। ਅੱਛਾ। ਠੀਕ ਹੈ ਜੀ। ਠੀਕ ਹੈ।
ਅਸੀਂ ਉਹਦੀ ਰੂਟ ਕੱਢ ਕੇ ਲਾਉਣੀ ਆ, ਵਾਲ ਨਹੀਂ ਲਾਉਣਾ।
ਅੱਛਾ ਜੀ।
ਜਿਹੜੀ ਉਹਦੀ ਜੜ੍ਹ ਆ, ਉਹਨੂੰ ਅਸੀਂ ਕੱਢ ਕੇ ਲਾਉਣਾ ਹੈ।
ਅੱਛਾ। ਤੇ ਇਹ ਵਾਲ ਆਉਂਦੇ ਕਿੱਥੋਂ ਆ ਜਿਹੜੇ ਤੁਸੀਂ ਲਾਉਂਦੇ ਹੋ?
ਉਹ ਉਹਦੇ ਹੈਡ 'ਚੋਂ, ਬੈਕ ਸਾਈਡ।
ਅੱ- ਅੱਛਾ।
ਕਿ ਫਰੰਟ ਜਿਹੜਾ ਹੋਏਗਾ, ਫਰੰਟ ਜਾਏਗਾ, ਬੈਕ ਨਹੀਂ ਜਾਏਗਾ ਕਿਉਂਕਿ
ਹਾਂਜੀ। ਤੇ ਡਾਕਟਰ ਸਾਹਿਬ, ਮੰਨ ਲਓ ਹੁਣ ਜਿਹਦੇ ਤੁਸੀਂ ਵਾਲ ਜਿਹੜੇ ਟਰਾਂਸਪਲਾਂਟ ਕਰਨੇ ਆ ਤੇ ਉਹਦੇ ਵਾਲ ਕਿੱਥੋਂ ਆਉਂਦੇ ਆ?
ਹਾਂਜੀ, ਜਿਹੜਾ ਤੁਸੀਂ ਦੇਖੋਗੇ, ਕੋਈ ਵੀ ਦੇਖ ਲਓ, ਉਹਦੇ ਚਾਹੇ ਆ ਫਰੰਟ ਤੋਂ ਲੈ ਕੇ ਇਹ ਏਰੀਆ ਤੱਕ ਇੱਕ ਵੀ ਵਾਲ ਨਹੀਂ ਹੋਏਗਾ, ਬਟ ਇਹ ਜਿਹੜਾ ਏਰੀਆ ਨਾ, ਇਹ ਇੱਥੇ ਹੋਣਗੇ।
ਹਾਂਜੀ।
ਉਹਦਾ ਰੀਜ਼ਨ ਇਹ ਹੈ ਕਿ ਇਹ ਸਾਡਾ ਪਰਮਾਨੈਂਟ ਜ਼ੋਨ ਆ।
ਅੱਛਾ ਜੀ।
ਇਹ ਸਟਰੋਂਗ ਹੁੰਦੇ ਨੇ ਵਾਲ, ਅਸੀਂ ਇਹਦੇ ਵਿੱਚੋਂ ਹੀ ਕੱਢਣੇ ਆ।
ਅੱਛਾ ਜੀ।
ਵੀ ਜਿੱਦਾਂ ਅਸੀਂ
ਮਤਲਬ ਉਸੇ ਪੇਸ਼ੈਂਟ ਦੇ ਜਿਹਦੇ ਵਾਲ ਲੱਗਣੇ ਆ, ਉਸ ਉਸੇ ਦੇ ਪੇਸ਼ ਉਹਦੇ ਸਿਰ ਚੋਂ ਕੱਢਣੇ ਆ।
ਉਸੇ ਦੇ ਲੱਗਣਗੇ, ਉਹਦੇ ਸਿਰ ਤੋਂ ਲੱਗਣਗੇ, ਦੂਸਰੇ ਕਿਸੇ ਦੇ ਲੱਗ ਨਹੀਂ ਲੱਗ ਸਕਦੇ।
ਉਹ ਤਾਂ ਫਿਰ ਮੈਂ ਦੇਸੀ ਭਾਸ਼ਾ 'ਚ ਕਹਾਂ ਕੋ ਜਿੱਦਾਂ ਉਹ ਘਾਹ ਲਾਉਂਦੇ ਕੋਠੀਆਂ 'ਚ, ਮਾੜਾ ਮਾੜਾ ਲਾ ਦਈਦਾ ਤਾਂ ਮੁੜ ਕੇ ਵੱਧ ਕੇ ਵੱਡਾ ਹੋ ਜਾਂਦਾ, ਇਹੋ ਹਿਸਾਬ ਨਹੀਂ ਕਿਤੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਜਿਸ ਤਰ੍ਹਾਂ ਕਿ ਆਪ ਕਹਿ ਦਿੰਦੇ ਆ, ਸੇਮ ਟੂ ਸੇਮ ਜਿੱਦਾਂ ਆਪਾਂ ਝੋਨਾ ਲਾਉਂਦੇ ਆ ਨਾ, ਉਹੀ ਪ੍ਰੋਸੀਜਰ ਆ।
ਜੇ ਦੇਸੀ ਭਾਸ਼ਾ 'ਚ ਕਹੀਏ। ਪਰ ਤੁਹਾਡੀ ਡਾਕਟਰੀ ਭਾਸ਼ਾ 'ਚ ਚਲੋ ਹੋਰ ਹੋਊਗਾ। ਹਾਂ। ਹਾਂਜੀ। ਅੱਛਾ।
ਬੈਕ ਤੋਂ ਪਨੀਰੀ ਪੁੱਟੀ, ਅੱਗੇ ਲਗਾ ਦਿੱਤੀ।
ਤੇ ਇਹ ਮੁੜ ਕੇ ਵਾਲ ਫੈਲਦੇ ਵੀ ਆ? ਇਹ ਮੁੜ ਕੇ ਵੇਖੋ ਨਾ ਵੀ ਕਿਸੇ ਬਿਰਲੇ ਬਿਰਲੇ ਲਾਏ ਆ ਤਾਂ ਮੁੜ ਕੇ ਗਰੋਥ ਸੰਘਣਾ ਹੋਵੇ।
ਨਹੀਂ, ਅਸੀਂ ਵਿਰਲੇ ਨਹੀਂ ਲਾਵਾਂਗੇ, ਕਿਉਂਕਿ ਬੈਕ ਤੇ ਜਿਹੜੀ ਗਰੋਥ ਹੁੰਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਹਾਈ ਡੈਂਸਿਟੀ ਹੁੰਦੀ ਹੈ।
ਅੱਛਾ। ਅੱਛਾ। ਅੱਛਾ ਜੀ।
ਇਸ ਕਰਕੇ ਅਸੀਂ ਉਹਦੇ ਚੋਂ ਵਿੱਚੋਂ ਵਿੱਚੋਂ
ਇਹਨਾਂ ਨੂੰ ਫਿਰ ਕੈਂਚੀ ਦਾ ਕੱਟਿਆ ਵਗੈਰਾ ਜਾਂਦਾ ਕਿ ਸਰ ਜੜ੍ਹ ਚੋਂ, ਤੁਸੀਂ ਕਹਿੰਦੇ ਜੜ੍ਹ ਚੋਂ ਕੱਢ ਕੇ ਲਾਉਣੇ ਆ, ਉਹ ਕੱਟਿਆ ਜਾਂਦਾ ਹੈ ਉਹਨਾਂ ਨੂੰ ਕਿ ਕਿਸ ਤਰ੍ਹਾਂ ਕੱਢਿਆ ਜਾਂਦਾ?
ਨਹੀਂ, ਉਹ ਸਾਡੇ ਕੋਲ ਇੱਕ ਡਰਿਲ ਹੁੰਦੀ ਆ।
ਅੱਛਾ ਜੀ।
ਜਿੱਦਾਂ ਆਪਾਂ ਨਾਰਮਲੀ ਡਰਿਲ, ਡੈਂਟਿਸਟ ਡਰਿਲ ਹੁੰਦੀ ਹੈ ਨਾ, ਉਸ ਤਰ੍ਹਾਂ ਡਰਿਲ ਹੁੰਦੀ ਆ।
ਹਾਂਜੀ।
ਬਿੱਟ ਹੁੰਦੀਆਂ ਨੇ ਜਿਹੜੀਆਂ ਕਿ ਟਰਕੀ ਤੋਂ ਆਉਂਦੀਆਂ ਨੇ ਬਿੱਟ।
ਠੀਕ ਹੈ।
ਜਿਹੜੀ ਬਿੱਟ ਟਰਕੀ 'ਚ ਯੂਜ਼ ਹੁੰਦੀ ਹੈ, ਉਹੀ ਬਿੱਟ ਅਸੀਂ ਇੱਥੇ ਯੂਜ਼ ਕਰਦੇ ਹਾਂ।
ਤੇ ਤੇ
ਉਹਦੇ ਨਾਲ ਹੀ ਉਹਨੂੰ ਪੰਚ ਕੀਤਾ ਜਾਂਦਾ।
ਤੇ ਫਿਰ ਸਰ ਉਹਦਾ ਕੋਈ ਕੋਈ ਦਸ ਸਾਲ ਬਾਅਦ ਜਾਂ ਪੰਜ ਸਾਲ ਬਾਅਦ ਕੋਈ ਫਿਰ ਵਾਲ ਝੜ ਗਏ, ਇਹੋ ਜਿਹਾ ਕੋਈ ਪ੍ਰੋਸੀਜਰ ਇਹ ਤਾਂ ਨਹੀਂ ਹੁੰਦਾ ਕੁਛ?
ਨਹੀਂ, ਇੱਦਾਂ ਦਾ ਕੁਛ ਨਹੀਂ।
ਤੇ ਜੇ ਕੋਈ ਹੋ ਗਿਆ ਫਿਰ?
ਉਹਦੇ ਵਿੱਚ ਜੇਕਰ ਤੁਹਾਡੇ ਆਪਣੇ ਵਿੱਚ ਗ- ਹੈਗੇ ਨੇ, ਉਹ ਤੁਹਾਡੇ ਜਾ ਸਕਦੇ ਨੇ।
ਹਾਂਜੀ। ਪਹਿਲੇ ਜਿਹੜੇ ਟਰਾਂਸਪਲਾਂਟ ਨਹੀਂ ਹੋਏ, ਜਿਹੜੇ ਹੋਏ ਆ ਉਹ ਨਹੀਂ ਜਾਣਗੇ?
ਪਹਿਲੇ ਟਰਾਂਸਪਲਾਂਟ ਨਹੀਂ ਹੋਏ, ਉਹ ਨਹੀਂ ਜਾਂਦੇ।
ਅੱਛਾ, ਜੇ ਚੱਲ ਜਾਂਦੇ ਆ ਕਿਸੇ ਕਾਰਨ ਹੋ ਸਕਦਾ ਕਿ ਜਾਂ ਕੋਈ ਉਹਦਾ ਕਾਰਨ ਹੁੰਦਾ ਕਿ ਤੁਸੀਂ ਆਹ ਚੀਜ਼ ਯੂਜ਼ ਕੀਤੀ ਤਾਂ ਚਲੇ ਗਏ?
ਬਹੁਤ ਬਹੁਤ ਰੇਅਰ, ਬਹੁਤ ਰੇਅਰ ਹੁੰਦਾ, ਬਹੁਤ ਰੇਅਰ, ਵੈਸੇ ਨਹੀਂ ਜਾਂਦੇ, ਲੌਂਗ ਟਾਈਮ ਕੱਢ ਜਾਂਦੇ ਆ।
ਬਹੁਤ ਰੇਅਰ ਹੁੰਦਾ। ਠੀਕ ਹੈ, ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਆਪ ਸਾਡੇ ਸਰੋਤਿਆਂ ਨੂੰ ਮਾੜਾ ਜਿਹਾ ਆਪ ਤੋਂ ਦੁਬਾਰਾ ਆਪਣਾ ਕਲੀਨਿਕ ਦਾ ਨਾਮ, ਆਪਣੇ ਹਸਪੀਟਲ ਦਾ ਨਾਮ ਦੱਸ ਦਿਓ।
ਉੱਥੇ ਸਾਡਾ ਅੰਮ੍ਰਿਤਸਰ ਹੈ, ਪਾਲ ਐਵਨਿਊ ਦੇ ਵਿੱਚ ਹੈ ਸਾਡਾ ਕਲੀਨਿਕ।
ਅੱਛਾ ਜੀ।
ਬਾਕੀ ਜਿਹਨੇ ਵੀ ਕੋਈ ਕਰਨਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਆਪਣਾ ਫੋਨ ਨੰਬਰ ਦੱਸ ਦਿਓ ਨਾਲ।
ਫੋਨ ਨੰਬਰ ਹੈ ਮੇਰਾ nine double seven double nine double four six four five ਹੈ।
ਅੱਛਾ ਜੀ। ਠੀਕ ਹੈ ਜੀ, ਧੰਨਵਾਦ ਜੀ।
The Daily India News.